ਦੋ ਕੁ ਸਵਾਲ ਸੀਗੇ ਜੀ।
ਹਾਂਜੀ, ਦੱਸੋ ਨਾ।
ਆਪਣੇ ਖਨੌਰੀ ਮੋਰਚੇ ਨੂੰ ਲੈ ਕੇ ਜਿਹੜੇ ਕਿੱਲ ਕੱਢੇ ਸੀਗੇ ਜੀ, ਜਾਂ ਜਿਹੜੀ ਉੱਥੋਂ ਕੰਧਾਂ ਕੱਢੀਆਂ ਸੀ, ਉਹ ਕਿਹਨੇ ਕੱਢੀਆਂ ਸੀਗੀਆਂ ਜੀ?
ਹਾਂਜੀ,
ਜਿਹੜੇ ਖਨੌਰੀ ਮੋਰਚੇ ਦੇ ਹਰਿਆਣੇ ਪ੍ਰਸ਼ਾਸਨ ਨੇ ਕੱਢੀਆਂ ਜਾਂ ਕਿਸਾਨਾਂ ਨੇ ਕੱਢੀਆਂ?
ਦੇਖੋ, ਗੱਲ ਇਹ ਆ ਵੀ ਮੈਂ ਅੱਗੇ ਵੀ ਉਹਨਾਂ ਨੂੰ ਸਾਥੋਂ ਸੁਨੇਹਾ ਭੇਜਿਆ ਸੀ ਕਿ ਮੈਨੂੰ ਡੱਲੇਵਾਲ ਸਾਹਿਬ ਕੋਲੇ ਬਿਠਾਓ ਜਿੱਥੇ ਮੇਰੀ ਲੋੜ ਆ। ਡੱਲੇਵਾਲ ਸਾਹਿਬ ਨੂੰ ਪੰਜਾਬ ਦਾ ਮੈਂ ਪਹਿਲਾ ਐਮਐਲਏ ਸੀ, ਖਨੌਰੀ ਬਾਰਡਰ ਤੇ ਗਿਆ, ਸੱਤ ਮੰਤਰੀ ਲੈ ਕੇ ਡੱਲੇਵਾਲ ਸਾਹਿਬ ਨੂੰ ਮਿਲਾ ਕੇ ਲਿਆ।
ਜੀ।
ਜਿੱਥੇ ਹੁਣ ਵੀ ਮੇਰੀ ਲੋੜ ਆ, ਜਿੱਥੇ ਵੀ ਲੋੜ ਆ, ਡੱਲੇਵਾਲ ਸਾਹਿਬ ਦਾ ਸਤਿਕਾਰ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਆ। ਇੱਕ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ ਕਾਕੇ, ਜਿਹੜੀ ਗੱਲ ਕਰਨ ਵਾਲੀ ਆ ਲੀਡਰਾਂ ਦਰਮਿਆਨ, ਜੋ ਕੁਝ ਵੀ ਕਰਨ ਵਾਲਾ ਸਰਕਾਰ ਦੇ ਲੈਵਲ ਤੇ ਕਰਨ ਵਾਲਾ, ਉਹਦੇ ਲਈ ਮੈਂ ਚੌਵੀ ਘੰਟੇ ਤਿਆਰ ਹਾਂ।
ਨਹੀਂ, ਵੇਖੋ ਗੱਲ
ਜਦੋਂ ਮੈਨੂੰ
ਨਹੀਂ ਐਮਐਲਏ ਐਮਐਲਏ ਸਾਹਿਬ, ਚਲੋ ਇਹ ਗੱਲ ਤਾਂ ਆਪਣੀ ਚਲੋ ਜਿਵੇਂ ਵੀ ਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੇ ਵੀ ਜਿਹੜੀਆਂ ਟਰਾਲੀਆਂ ਜਾਂ ਮੰਨ ਲਓ ਸਮਾਨ ਜਿਹੜਾ ਆਪਣੇ ਐਮਐਲਏ ਦੇ ਗੁਰਲਾਲ ਘਨੌਰ ਦੇ ਕਰੀਬੀਆਂ ਕੋਲੋਂ ਲੱਭਿਆ, ਪ੍ਰਸ਼ਾਸਨ ਉਹਦੇ 'ਚ ਸਿੱਧਾ ਇਨਵੋਲਵਮੈਂਟ ਸੀਗੀ, ਜਿੱਥੇ ਅੱਜ ਤੱਕ ਉਹ ਐਸਐਚਓ ਤੇ ਅੱਜ ਤੱਕ ਉਹਦੇ ਤੇ ਤੁਸੀਂ ਕੀ ਉਹਨੂੰ ਮੰਨਦੇ ਹੋ ਕਿ ਉਹ ਸਹੀ ਆ?
ਹਾਂ ਦੇਖੋ ਦੇਖੋ ਇੱਕ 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 ਮੇਰੀ ਬੇਨਤੀ ਸੁਣੋ, ਕਾਲਾ ਆਪਣਾ ਬਲਾਕ ਪ੍ਰਧਾਨ ਆ ਤੁਹਾਡਾ, ਠੀਕ ਹੈ?
ਜੀ।
ਉਹਦੇ ਵੀ ਮੈਂ ਕਿਹਾ ਸੀ ਵੀ ਮੈਨੂੰ ਲਿਸਟ ਬਣਾ ਕੇ ਦਿਓ, ਡੱਲੇਵਾਲ ਸਾਹਿਬ ਕੋਲੇ ਬਿਠਾਓ, ਜਿਹੜੀ ਚੀਜ਼ ਮੈਂ ਮੈਂ ਚੱਲੂੰਗਾ ਤੁਹਾਡੇ ਨਾਲ ਯਾਰ।
ਸਾ- ਸਾਡੀ ਬੇਨਤੀ ਸੁਣ ਲਓ, ਸਾਨੂੰ ਸ- ਸੰਧਵਾਂ ਸਾਹਿਬ ਕਹੇ ਵਿਹਲੜ ਕਹੀ ਜਾਂਦੇ ਜੀ, ਉਹੀ ਸੰਧਵਾਂ ਸਾਹਿਬ ਆ
ਇੱਕ ਮਿੰਟ ਸੁਣ ਤਾਂ ਲੈਣਾ। ਦੇਖੋ ਯਾਰ, ਦੇਖੋ ਮੇਰੀ
ਇੱਕ ਮਿੰਟ।
ਜਿਹੜੇ ਜਿਹੜੇ ਪਹਿਲਾਂ।
ਮੇਰੇ ਤੁਸੀਂ ਸਤਿਕਾਰਯੋਗ ਵੀਰ ਹੋ, ਮੈਂ ਕਿਸੇ ਦੀ ਕਈ ਗੱਲ ਦਾ ਕੋਈ ਜਵਾਬ ਦੇ ਨਹੀਂ।
ਹਾਂਜੀ।
ਨਹੀਂ ਨਹੀਂ,
ਇੱਕ ਮਿੰਟ,
ਨਹੀਂ, ਵੀਡੀਓ
ਚਲੋ ਚਲੋ ਇੱਕ ਮਿੰਟ,
ਇੱਕ ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ ਭਰਾ, ਜਿਹੜੀ ਗੱਲ ਮੈਂ ਕੋਈ ਬੋਲਦਾ, ਮੈਂ ਆਪਦੀ ਗੱਲ ਲਈ ਜ਼ਿੰਮੇਵਾਰ ਹਾਂ
ਵੀਡੀਓ ਤੁਸੀਂ ਸੁਣਿਆ।
ਚਲੋ ਇੱਕ ਬੇਨਤੀ
ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ। ਮੈਨੂੰ ਜਦੋਂ ਮਰਜ਼ੀ ਬੁਲਾਓ, ਮੈਨੂੰ ਜਿੱਥੇ ਮਰਜ਼ੀ ਲੈ ਕੇ ਚੱਲੋ।
ਇੱਕ ਬੇਨਤੀ ਇੱਕ ਬੇਨਤੀ ਮੇਰੀ ਇੱਕ ਬੇਨਤੀ ਮੇਰੀ ਜ਼ਰੂਰ, ਕੀ ਤੁਸੀਂ ਇਹ ਸਮਝਦੇ ਹੋ ਕਿ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਮੰਨ ਲਓ ਵੀ ਆਪਾਂ ਮੁਹਿੰਮ ਚਲਾਈ ਹੈ ਜੀ, ਕੀ ਇਹ ਕੰਧਾਂ ਨਾਲ ਆਊਗੀ ਜੀ, ਵੀ ਜਿਹੜੀਆਂ ਕੰਧਾਂ ਕੱਢ ਲਿਆਂਗੇ, ਕਿ ਜੇ ਸਰਕਾਰੀ ਟੀਚਰ ਪੱਕੇ ਸਟੂਡੈਂਟਸ ਨੂੰ ਪੜ੍ਹਾਉਣ ਵਾਸਤੇ ਹੋਣਗੇ ਫੇਰ ਆਊਗੀ ਜੀ?
ਹਾਂਜੀ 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 ਹਾਂਜੀ
ਸਾਡੇ ਸਕੂਲ ਦੇ ਵਿੱਚ ਪ੍ਰਾਇਮਰੀ ਹਾਈ ਸਕੂਲ ਆ ਜਿਹੜਾ, ਸਾਡੇ ਸਕੂਲ ਦੇ ਵਿੱਚ ਇੱਕ ਵੀ ਪੱਕਾ ਟੀਚਰ ਨਹੀਂ।
ਇੱਕ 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 ਮੇਰੀ
ਰਾਈਆਂ ਵਾਲੇ ਪਿੰਡ ਤੋਂ ਸਿਰਫ ਇੱਕ ਠੇਕੇ ਤੇ ਟੀਚਰ ਜਿਹੜੇ ਰੱਖੇ ਹੋਏ ਆ, ਉਹ ਆ ਕੇ ਇੱਥੇ ਟੀਚ ਕਰਕੇ ਜਾਂਦੇ ਬੱਚਿਆਂ ਨੂੰ।
ਇੱਕ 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 ਮੇਰੀ ਮੇਰੀ ਬੇਨਤੀ, ਸਰਕਾਰ ਬਣਨ ਤੋਂ ਬਾਅਦ ਆ ਜਿਹੜੇ ਹੁਣ ਛਿਆਹਠ ਸੌ ਚੁਰਾਨਵੇਂ ਤੇ ਛਿਆਹਠ ਸੌ ਪੈਂਤੀ ਕਿੰਨੇ ਹੋ ਗਏ?
ਇੱਕ ਵੀ ਸਾਡੇ ਸਕੂਲ 'ਚ ਪੱਕਾ ਟੀਚਰ ਨਹੀਂ ਜੀ। ਛਿਆਹਠ ਸੌ ਛਿਆਹਠ ਸੌ ਲਾ ਲਾ ਯਾਰ, ਤੇਰਾਂ ਹਜ਼ਾਰ ਦੋ ਸੌ ਹੋ ਗਏ।
ਤੇਰਾਂ ਹਜ਼ਾਰ ਦੋ ਸੌ ਤਾਂ ਹਲੇ ਹੁਣ ਮੁੰਡੇ, ਨਵੇਂ ਮੁੰਡੇ ਤੇ ਕੁੜੀਆਂ ਹੁਣ ਆਏ ਆ।
ਹੂੰ
ਉਦੋਂ ਪਹਿਲਾਂ ਪਚਵੰਜਾ ਸੌ ਕੁਛ ਬੰਦੇ ਭਰਤੀ ਕੀਤੇ, ਵੀਹ ਹਜ਼ਾਰ ਦੇ ਕਰੀਬ ਉਹ ਅਧਿਆਪਕ ਪੱਕੇ ਕੀਤੇ ਜਿਹੜੇ ਕੱਚੇ ਅਧਿਆਪਕ ਸੀਗੇ।
ਨਹੀਂ ਐਮਐਲਏ ਸਾਹਿਬ, ਮੇਰੀ ਬੇਨਤੀ ਮੇਰੀ ਬੇਨਤੀ ਇੱਕ ਮਿੰਟ, ਚਲੋ
ਇੱਕ ਮਿੰਟ, ਮੇਰੀ ਮੇਰੀ ਬੇਨਤੀ ਸੁਣੋ, ਦੇਖੋ ਮੇਰੀ ਮੇਰੀ ਇੱਕ ਇੱਕ ਮੇਰੇ ਇੱਕ ਉਹ ਤੂੰ ਮੇਰਾ ਭਰਾ ਹੈ, ਕੋਈ ਗੱਲ ਨਹੀਂ, ਜਿਹੜਾ ਸਵਾਲ ਕੀਤਾ ਉਹ ਸਵਾਲ ਦਾ ਜਵਾਬ ਪੂਰਾ ਲੈ ਲਓ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਦਸ ਸਵਾਲ ਕਰੋ, ਵੀਹ ਸਵਾਲ ਕਰੋ, ਜੇ ਤੁਹਾਡੇ ਪਿੰਡ 'ਚ ਕੋਈ ਘੱਟ ਹੈ, ਤਾਂ ਮੈਨੂੰ ਦੱਸੋ ਮੈਂ ਮੈਂ ਕਾਹਦੇ ਵਾਸਤੇ ਹਾਂ? ਇੱਕ ਬੜਾ ਤੁਹਾਡੇ ਪਿੰਡ ਦੇ ਮੋਹਤਬਰ ਬੰਦੇ ਖੜੇ, ਕੋਈ ਕਹਦੇ ਵੀ ਯਾਰ ਅਸੀਂ ਕਿਹਾ ਸੀ ਮਾਸਟਰ ਘੱਟ ਆ ਸਾਡੇ ਸਕੂਲ।
ਇੱਕ ਸਾਡੀ ਨਿੱਕੀ ਜਿਹੀ ਬੇ- ਮੈਂ ਤੁਹਾਡੀ ਗੱਲ,
ਦੇਖੋ ਦੇਖੋ ਮੇਰੀ, ਤੁਸੀਂ ਮੈਨੂੰ ਜਦੋਂ ਮਰਜ਼ੀ ਕਹੋ ਯਾਰ, ਜਿਹੜਾ ਵੀ ਕੰਮ ਕਹੋਗੇ, ਚੌਵੀ ਘੰਟੇ ਮੇਰਾ ਫੋਨ ਚੱਲਦਾ ਹੁੰਦਾ, ਮੈਂ ਆਪ ਚੱਕਦਾ।
ਵੇਖੋ ਜੀ, ਸਾਡੇ ਤੁਸੀਂ ਹਲਕੇ ਦੇ ਐਮਐਲਏ, ਸਾਡੇ ਸਾਡੇ ਜਿਹੜੀ ਸਾਡੇ ਦਿਲ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਆ, ਤੁਹਾਡੀ ਗਾਂਹ ਪਹੁੰਚਾਉਣ।
ਹਾਂਜੀ ਹਾਂਜੀ, ਦੱਸੋ। ਹਾਂਜੀ ਹਾਂਜੀ
ਹੁਣ ਕਸੋਖਾਨੇ ਵਿੱਚ ਤੁਹਾਨੂੰ ਮਸਲਾ ਪਤਾ ਹੀ, ਮੈਂ ਤੁਹਾਡੇ ਮਾੜਾ ਜਿਹਾ ਚਾਨਣਾ ਪਾਉਣਾ ਚਾਹੁੰਦਾ ਤੇ ਡੇਲੀ ਤੀਹ ਤੋਂ ਪੈਂਤੀ ਗ੍ਰਿਫਤਾਰੀਆਂ ਸਾਡੀ ਜਥੇਬੰਦੀ ਦੀਆਂ ਹੁੰਦੀਆਂ।
ਹਾਂਜੀ
ਮਸਲਾ ਕੀ ਆ? ਮਸਲੇ 'ਚ ਮੌੜ ਦਾ ਐਮਐਲਏ ਸੁਖਬੀਰ ਮਾਈਸਰਖਾਨਾ ਜੀ ਮੌੜ ਦਾ ਸੀਵਰੇਜ ਪਾ ਰਿਹਾ ਜੀ।
ਹਾਂਜੀ ਹਾਂਜੀ
ਉਹ ਕਹਿ ਰਿਹਾ ਬਈ ਸੀਵਰੇਜ ਜਿਹੜਾ ਕਸੋਖਾਨੇ ਦੇ ਪਿੰਡ ਦੇ ਵਿੱਚ ਦੀ ਲੰਘਾਉਣਾ, ਉਹਦੀ ਹੈਂਡ ਬਣੀ ਹੋਈ ਹੈ। ਉਹਦੇ ਵਿੱਚ ਇੱਕ ਮਿੰਟ ਇੱਕ ਮਿੰਟ, ਸੱਤ ਸੱਤ ਵਲ ਪੈਂਦੇ, ਸੱਤ ਤੋਂ ਅੱਠ ਵਲ।
ਇੱਕ ਸਿਰਫ ਸਿਆਸੀ ਹੈਂਡ।
ਇਹ ਇਹ ਕੋਈ ਐ ਫੈਕਟ ਆ, ਫੈਕਟ ਆ ਜੀ, ਕੋਈ ਐਵੇਂ ਗੱਲ ਨਹੀਂ ਕਰ।
ਹਾਂਜੀ ਹਾਂਜੀ। ਨਹੀਂ ਨਹੀਂ, ਠੀਕ ਹੈ।
ਇੱਕ ਖਾਲਾ ਵੀ ਆਪਾਂ ਸਿੱਧਾ ਪਾਈਏ, ਉਹਦੇ ਰਾਹੀਂ ਪਾਣੀ ਜਾ ਵੜਦਾ।
ਹਾਂਜੀ ਹਾਂਜੀ ਹਾਂਜੀ
ਸੱਤ ਤੋਂ ਅੱਠ ਵਲ ਪੈ ਰਹੇ ਪਿੰਡ ਦੀ ਸੱਥ ਸੱਥ ਦੇ ਵਿੱਚ ਦੀ ਉਹ ਜਾ ਰਿਹਾ ਜੀ ਪਾਣੀ।
ਹਾਂਜੀ।
ਨਿੱਤ ਉਹ ਪਿੰਡ ਵਾਲਿਆਂ ਨੇ ਕਿਹਾ ਵੀ ਉੱਥੇ ਜਥੇਬੰਦੀ ਨੇ ਵਿਰੋਧ ਕਰਤਾ ਵੀ ਤੁਸੀਂ ਪਿੰਡ ਤੋਂ ਬਾਹਰ ਦੀ ਲੈ ਜਾਓ, ਫਿਰਨੀ ਵਿੱਚ ਦੀ ਲੈ ਜਾਓ, ਅਸੀਂ ਜ਼ਮੀਨ ਦੇ ਦਿੰਨੇ ਆ।
ਹੂੰ ਹੂੰ
ਸੁਖਬੀਰ ਮਾਈਸਰਖਾਨੇ ਨੇ ਸਰਕਾਰ ਨੂੰ ਲੈ ਕੇ ਇੱਥੇ ਡੇਲੀ ਡੱਲੇਵਾਲ ਸਾਹਿਬ ਨੂੰ ਕੱਲ ਪੀਸੀ ਕਰਨ ਜਾਣੀ ਸੀ ਬਠਿੰਡੇ, ਉਹ ਵੀ ਨਹੀਂ ਕਰਨ ਦਿੱਤੀ ਗਈ, ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ।
ਹੂੰ ਹੂੰ
ਤੀਹ ਤੋਂ ਪੈਂਤੀ ਗ੍ਰਿਫਤਾਰੀਆਂ ਸਾਡੇ ਜਥੇਬੰਦੀ ਜਨਰਲ ਸਕੱਤਰ ਸੇਖੋਂ ਸਾਹਿਬ ਚਾਰਾਂ ਪੰਜਾਂ ਦਿਨਾਂ ਤੋਂ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਆ। ਸੋਲਾਂ ਜਾਣੇ ਮਰਨ ਵਰਤ ਉੱਥੇ ਰੱਖੀ ਬੈਠੇ ਅੰਮ੍ਰਿਤਸਰ ਅੰਮ੍ਰਿਤਸਰ ਜ਼ਿਲ੍ਹੇ 'ਚ ਜੀ।
ਹਾਂਜੀ
ਸੋ ਵੇਖੋ, ਅੱਜ ਵੀ ਪੈਂਤੀ ਗ੍ਰਿਫਤਾਰੀਆਂ ਹੋਈਆਂ ਫਰੀਦਕੋਟ ਜ਼ਿਲ੍ਹੇ ਦਾ ਬੁਲਾ ਕੇ ਆ।
ਹਾਂਜੀ।
ਪਰ ਤੁਸੀਂ ਇਹ ਸਰਕਾਰ ਦੇ ਜ਼ਰੂਰ ਧਿਆਨ ਵਿੱਚ ਲਾਓ, ਆਪਦੀ ਐਮਐਲਏ ਹੈਂਡ ਪਕਾਉਣ ਵਾਸਤੇ ਲੋਕਾਂ ਦੀਆਂ।
ਬਿਲਕੁਲ ਬਿਲਕੁਲ, ਮੇਰੇ
ਵੇਖੋ, ਚਲੋ ਠੀਕ ਆ, ਸਰਕਾਰ ਆ, ਪਾਵਰ ਆ, ਹੁੰਦੀਆਂ ਜੀ, ਸਮਾਂ ਆਉਂਦਾ ਰਹਿੰਦਾ ਤੇ ਪਰ ਇੰਨਾ ਨਾ ਲੋਕ ਪੁਤਲੇ ਕਰਨ। ਤੁਸੀਂ ਇਹ ਮਸਲੇ ਤੇ ਜ਼ਰੂਰ
ਬਿਲਕੁਲ ਬਿਲਕੁਲ। ਮੇਰੀ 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 ਇੱਕ ਮਿੰਟ, ਇੱਕ
ਦੇਖੋ
ਹੈ ਇੱਕ ਮਿੰਟ ਇੱਕ ਮਿੰਟ
ਮੇਰੀ ਮੇਰੀ ਬੇਨਤੀ, ਜਿਹੜੀ ਤੁਸੀਂ ਆਹ ਗੱਲ ਕੀਤੀ, ਇਹ ਮੈਂ ਸਰਕਾਰ ਦੇ ਧਿਆਨ 'ਚ ਲਿਆਉਂਗਾ, ਠੀਕ ਹੈ ਕਿ ਨਹੀਂ?
ਜੀ।
ਤੁਸੀਂ ਹੋਰ ਵੀ ਤੁਹਾਡੀ ਕੋਈ ਡਿਮਾਂਡ ਹੈਗੀ ਆ, ਇੱਕ ਮਿੰਟ ਮੇਰੀ ਬੇਨਤੀ ਸੁਣੋ।
ਹਾਂਜੀ
ਤੁਸੀਂ ਜਥੇਬੰਦੀ ਦੇ ਮੁਖੀ ਹੋ, ਤੁਸੀਂ ਆਪਦੇ ਲੈਟਰ ਪੈਡ ਤੇ ਮੈਨੂੰ ਲਿਖ ਕੇ ਦੇ ਦਿਓ, ਮੈਂ ਕੱਲ ਜਾਣਾ ਚੰਡੀਗੜ੍ਹ, ਤੁਹਾਡੀਆਂ ਕੱਲ ਗੱਲਾਂ ਸਾਰੀਆਂ ਮੁੱਖ ਮੰਤਰੀ ਸਾਹਿਬ ਨਾਲ ਕਰਕੇ ਆਉਂਗਾ।
ਜੀ ਜੀ। ਆ ਜਿਹੜੀ ਆ ਤੁਹਾਨੂੰ ਬੇਨਤੀ ਆ ਲਾਸਟ ਵਾਲੀ ਕੀਤੀ, ਇਹਨੂੰ ਇਹਨੂੰ ਜ਼ਰੂਰ ਤੁਸੀਂ ਸਾਨੂੰ।
ਮੇਰੀ ਇਹ ਇਹਦੇ ਤੇ ਵੀ ਕਰਕੇ ਆਊਂ। ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਇਹ ਇਹ ਵੀ ਹੈ ਤੁਹਾਡਾ ਜਿਹੜਾ ਹੋਰ ਵੀ ਜਿਹੜਾ ਕੋਈ ਮਸਲਾ ਹੈ, ਮੈਨੂੰ ਲਿਖ ਕੇ ਦਿਓ ਯਾਰ, ਮੈਂ ਤੁਹਾਡਾ ਨੁਮਾਇੰਦਾ, ਮੈਂ ਕਦੋਂ ਭੱਜਦਾ?
ਹਾਂਜੀ।
ਨਹੀਂ, ਅਸੀਂ ਤਾਂ ਦੇਖੋ ਐਮਐਲਏ ਸਾਹਿਬ, ਅਸੀਂ ਤਾਂ ਨੁਮਾਇੰਦਾ ਮੰਨ ਕੇ ਹੀ ਤੁਹਾਡੇ ਨਾਲ ਸਵਾਲ ਜਵਾਬ ਅਸੀਂ ਤਾਂ ਠੀਕ ਹੈ ਕਰਨੇ ਚਾਹ ਰਹੇ ਹਾਂ।
ਹਾਂ ਹਾਂ, ਤੇ ਮੈਂ ਤੁਹਾਨੂੰ ਜਦੋਂ ਮਰਜ਼ੀ, ਮੈਂ ਉਹ ਯਾਰ ਮੈਂ ਤਾਂ ਤੁਹਾਨੂੰ ਇਹ ਕਹਿਣਾ।